ਮੈਂ ਸੱਚ ਕਹਿਣਾ, ਮੈਂ ਸੱਚ ਦੱਸਦਾ ਮਹਾਰਾਜ।
ਦੇਖੋ, ਤੁਸੀਂ ਸਾਨੂੰ ਸੱਚ ਨਹੀਂ ਦੱਸ ਰਹੇ ਗੱਲ। ਤੁਹਾਡਾ ਕੀ ਨਾਮ ਆ ਫਿਰ?
ਮੇਰਾ ਨਾਮ ਗੁਰਸੇਵਕ ਹੈ।
ਹੈਂ?
ਗੁਰਸੇਵਕ।
ਗੁਰਸੇਵਕ ਸਿੰਘ ਆ। ਪਿੰਡ ਦਾ ਕੀ ਨਾਮ?
ਪਿੰਡ ਮੇਰੇ ਯਾਦ ਨਹੀਂ ਹੈ।
ਬਾਪੂ, ਇਸੇ ਕਰਕੇ ਅਸੀਂ ਤੁਹਾਡੀ ਇਲਾਜ ਨਹੀਂ ਕਰਾ ਪਾ ਰਹੇ।
ਬਾਪੂ ਜੀ, ਮੈਂ ਸੱਚ ਦੱਸ ਰਿਹਾ ਜੀ।
ਤੁਸੀਂ ਸੱਚ ਨਹੀਂ ਦੱਸ ਰਹੇ ਗੇ ਆਪਣੀ ਗੱਲ। ਤੁਹਾਡੇ ਪਿਤਾ ਜੀ ਦਾ ਕੀ ਨਾਂ?
ਮੇਰਾ ਪਿਤਾ ਜੀ ਪਰਸੋਂ ਗੁਜ਼ਰ ਗਏ।
ਹਾਂ, ਨਾਮ ਕੀ ਸੀ ਉਹਨਾਂ ਦਾ?
ਬਲਦੇਵ ਸਿੰਘ ਸੀਗਾ ਉਹਨਾਂ ਦਾ।
ਬਲਦੇਵ ਸਿੰਘ। ਕਿਹੜੇ ਪਿੰਡ ਤੋਂ ਸੀ ਉਹ?
ਜਲੰਧਰ ਦੇ ਸੀਗੇ।
ਜਲੰਧਰ ਕਿਹੜੇ ਮਹੱਲੇ 'ਚ?
ਇਹ ਮਹਾਰਾਜ, ਮੈਂ ਨਹੀਂ ਦੱਸ ਸਕਦਾ।
ਕਾਹਤੋਂ ਨਹੀਂ ਦੱਸ ਸਕਦੇ? ਕੀ ਮਜਬੂਰੀ ਆ? ਕੀ ਮਜਬੂਰੀ ਆ, ਦੱਸੋ। ਨਹੀਂ, ਆਕਸੀਜਨ ਤਾਂ ਲਾ ਦਿਓ, ਕੋਈ ਨਾ।
ਮੇਰਾ ਕੋਈ ਨਹੀਂ ਹੈਗਾ।
ਹਾਂ, ਮੈਨੂੰ ਪਤਾ ਲੱਗ ਗਿਆ, ਕੋਈ ਨਹੀਂ, ਜਿਹਦਾ ਕੋਈ ਨਹੀਂ ਹੁੰਦਾ ਉਹੀ ਆਉਂਦੇ ਆ ਸਾਡੇ ਕੋਲੇ। ਪਰ ਬਾਪੂ, ਸੱਚ ਤਾਂ ਦੱਸ ਦੇ ਨਾ।
ਮੈਂ
ਤੈਨੂੰ ਘਰੋਂ ਕਿਹਨੇ ਕੱਢਿਆ? ਕਿਹਨੇ ਕੱਢਿਆ ਘਰੋਂ? ਜਦੋਂ ਸਾਨੂੰ ਸੱਚ ਤਾਂ ਦੱਸ ਦੇ ਨਾ।
ਉਹ ਮੈਨੂੰ ਮਾਲ
ਜੇ ਤੂੰ ਦੋਸ਼ੀ ਆ, ਤੂੰ ਸ਼ਰਾਬ ਪੀਂਦਾ ਰਿਹਾ, ਨਸ਼ਾ ਕਰਦਾ ਰਿਹਾ, ਤੈਨੂੰ ਤਾਂ ਹੀ ਕਿਸੇ ਨੇ ਘਰੇ ਨਹੀਂ ਵਾੜਿਆ।
ਮੈਂ ਤਾਂ
ਤੂੰ ਆਪ ਜਦੋਂ ਤੇਰੇ ਹੱਡ ਪੈਰ ਚੱਲਦੇ ਸੀ ਉਦੋਂ ਤੂੰ ਨਹੀਂ ਕਿਸੇ ਦੀ ਸੁਣੀ।
ਮੈਂ ਸੱਚ ਕਹਿ ਰਿਹਾ।
ਜਦੋਂ ਤੇਰੀ ਇਹ ਵੀਡੀਓ ਪੈਣੀ ਆ ਉਦੋਂ ਵੀ ਸੱਚ ਸਾਹਮਣੇ ਆਈ ਜਾਣਾ, ਦੁਨੀਆ ਨੇ ਦੇਖ ਲੈਣਾ ਵੀ ਇਹ ਉਹਨਾਂ ਦਾ ਵਾ ਬਾਪੂ, ਫੇਰ ਵੀ ਤਾਂ ਪਤਾ ਲੱਗ ਹੀ ਜਾਊਗਾ।
ਮੈਂ ਸੱਚ ਕਹਿ ਰਿਹਾ ਮਹਾਰਾਜ, ਮੈਂ ਝੂਠ ਨਹੀਂ ਕਹਿੰਦਾ।
ਹਾਂ ਹਾਂ, ਫਿਰ ਦੱਸ ਕਿਹੜੇ ਪਿੰਡ ਦਾ ਵਾਂ ਤੂੰ,
ਮੈਂ ਕਿਸੇ ਦਾ ਨਹੀਂ,
ਕਿਹੜੇ ਮਹੱਲੇ ਦਾ ਵਾਂ?
ਧੱਕੇ ਖਾਂਦਾ ਇੱਥੇ ਤੁਰਿਆ ਆਇਆ।
ਹਾਂ, ਕਿੱਥੋਂ ਆਇਆ,
ਜਲੰਧਰ ਸੀ, ਜਲੰਧਰ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਇੱਥੇ ਆ ਗਿਆ।
ਕਿਹੜੇ ਮਹੱਲੇ 'ਚ? ਹਾਂ ਹਾਂ
ਇੱਥੋਂ ਦੋ ਮੁੰਡਿਆਂ ਨੇ ਮੈਨੂੰ ਚੁੱਕਿਆ, ਇੱਥੇ ਸੜਕ ਤੇ ਲਾ ਤੇ ਕਹਿੰਦੇ ਭਾਈ ਇੱਥੇ ਲੈ ਜਾ,
ਹਾਂ, ਹੂੰ ਹੂੰ,
ਆਹੀ ਤੇਰਾ ਟਿਕਾਣਾ।
ਬਿਲਕੁਲ ਤੈਨੂੰ ਇਹ ਯਾਦ ਆ, ਸਾਰੀਆਂ ਗੱਲਾਂ ਯਾਦ ਆ ਤੈਨੂੰ, ਪਰ ਤੈਨੂੰ ਇਹ ਕਾਹਤੋਂ ਨਹੀਂ ਯਾਦ ਤੂੰ ਕਿਹੜੇ ਪਿੰਡ ਦਾ ਵਾਂ, ਤੇਰੇ ਬਾਪ ਦਾ ਨਾਂ, ਤੇਰੇ ਭਰਾ ਦਾ ਨਾਂ?
ਮੇਰਾ ਕੋਈ ਮਾਈ ਬਾਪ ਨਹੀਂ, ਕੋਈ ਭੈਣ ਭਾਈ ਨਹੀਂ, ਕੋਈ ਭੈਣ।
ਬਾਪੂ ਨੂੰ ਐਂ ਕਰੋ, ਆਹ 2 ਮਿੰਟ ਚੈੱਕ ਕਰਕੇ ਨਾ, ਸੈੱਟ ਕਰਕੇ ਨੂੰ ਬਾਪੂ ਨੂੰ ਛੱਡ ਕੇ ਆਓ ਜਲੰਧਰ ਸ਼ਹਿਰ। ਜਲੰਧਰ ਕਿੱਥੋਂ ਛੱਡ ਕੇ ਆਈਏ ਤੈਨੂੰ ਦੱਸ?
ਮੈਂ ਕਿਤੇ ਨਹੀਂ ਜਾਣਾ ਚਾਹੁੰਦਾ।
ਨਹੀਂ, ਅਸੀਂ ਇੱਥੇ ਨਹੀਂ ਰੱਖਣਾ ਏਦਾਂ, ਝੂਠ ਬੋਲਣ ਵਾਲਾ ਬੰਦੇ ਦੀ ਨਹੀਂ ਅਸੀਂ ਮਦਦ ਕਰਦੇ।
ਮੈਨੂੰ ਮਹਾਰਾਜ ਅੱਗ ਲਾ ਕੇ ਫੂਕ ਦਿਓ ਬਸ।
ਨਾ, ਪਹਿਲਾਂ ਫਿਰ ਸੱਚ ਦੱਸ ਦੇ, ਮਰਦਾ ਮਰਦਾ ਸੱਚ ਤਾਂ ਦੱਸ ਦੇ,
ਮੈਂ ਆਪਣੀ ਮਦਦ ਸੱਚ ਦੱਸ ਰਿਹਾ ਜੀ, ਮੈਂ ਸੱਚ ਕਹਿ ਰਿਹਾ, ਮੇਰਾ ਕੋਈ ਝੂਠ ਨਹੀਂ ਹੈਗਾ, ਮੈਂ ਸੱਚ ਕਹਿਣਾ।
ਸੱਚ ਦੱਸ, ਕੀ ਸੱਚ ਕਹਿਣਾ?
ਮੇਰਾ ਕੋਈ ਮਾਈ ਬਾਪ ਨਹੀਂ, ਮੇਰਾ ਕੋਈ ਭਾਈ ਭੈਣ ਨਹੀਂ, ਕੋਈ ਧੀ ਪੁੱਤ ਨਹੀਂ ਮੇਰਾ, ਮੇਰਾ ਕੋਈ ਨਹੀਂ ਹੈਗਾ ਮਹਾਰਾਜ।
ਹਾਂ, ਮੈਂ ਮੰਨ ਗਿਆ, ਪਰ ਜੰਮਿਆ ਕਿਹੜੇ ਪਿੰਡ ਸੀਗਾ? ਹੈਗੇ ਆ ਬਾਪੂ ਤੇਰੇ, ਤੇਰਾ ਮੁੰਡਾ ਤੈਨੂੰ ਸਾਂਭਦਾ ਨਹੀਂ ਹੁਣ, ਵੜਨ ਨਹੀਂ ਦਿੰਦਾ ਘਰੇ।
ਮੈਨੂੰ ਕਿਸੇ ਨੇ ਵੀ ਕੋਈ ਕਿਹਾ ਕਿ ਨਹੀਂ ਤੂੰ ਚਲੇ ਜਾ।
ਮੇਰੀ ਗੱਲ ਹੋਈ ਆ ਉਹਦੇ ਨਾਲ, ਅਸੀਂ ਸਾਰਾ ਕੁਝ ਪਤਾ ਕਰ ਲਿਆ, ਪਰ ਸੱਚ ਦੱਸ ਦੇ
ਆਏ, ਮੈਂ ਸੱਚ ਕਹਿ ਰਿਹਾ ਜੀ, ਮੈਂ ਸੱਚ ਕਹਿ ਰਿਹਾ।
ਕਿ ਵੱਡੇ ਦਾ ਮੁੰਡੇ ਦਾ ਨਾਂ ਕੀ ਹੈ ਤੇਰੇ ਦਾ?
ਮੇਰਾ ਮੁੰਡਾ ਇੱਕੋ ਹੀ ਹੈ ਜੀ, ਗੁਰਦੀਪ ਸਿੰਘ ਹੈ ਉਹਦਾ ਨਾਮ ਬਸ।
ਹਾਂ ਹਾਂ, ਕੀ ਕਰਦਾ ਉਹ?
ਆਮ ਟੈਕਸੀਆਂ ਚਲਾਉਂਦਾ।
ਕਿੱਥੇ?
ਲੁਧਿਆਣੇ ਦੇ ਵਿੱਚ।
ਕਿਹੜੇ ਮਹੱਲੇ 'ਚ?
ਇਹ ਨਹੀਂ ਮੈਨੂੰ ਕਹਿ ਸਕਦਾ ਜੀ।
ਬਾਪੂ ਯਾਰ, ਫਿਰ ਉਹੀ ਗੱਲਾਂ ਯਾਰ।
ਮੈਂ ਝੂਠ ਨਹੀਂ ਕਹਿ ਸਕਦਾ ਜੀ, ਮੈਨੂੰ ਆਪਣਾ ਨਹੀਂ ਪਤਾ,
ਦੁਪੱਟਾ ਬੰਨ ਸਾਡਾ।
ਮੈਨੂੰ ਆਪਣਾ ਨਹੀਂ ਪਤਾ।
ਤੁਹਾਡਾ ਪਤਾ ਬਾਪੂ ਤੁਹਾਨੂੰ ਸਾਰਾ। ਤੁਸੀਂ ਕੀ ਕੰਮ ਕਰਦੇ ਸੀ ਪਹਿਲਾਂ?
ਮੈਂ ਡਰਾਈਵਰੀ ਵੀ ਕਰਦਾ ਸੀ, ਕਾਰਪੈਂਟਰੀ ਵੀ ਕਰਦਾ ਸੀ।
ਹਾਂ। ਹਾਂ।
ਮੈਂ ਜੋ ਸੇਵਾ ਮਿਲ ਗਈ ਮੈਂ ਉਹੀ ਕਰਦਾ ਸੀ।
ਤੇ ਕੀ ਇਹੋ ਜਿਹੀ ਮਜਬੂਰੀ ਹੋਈ ਬਾਪੂ ਤੈਨੂੰ ਉਹਨਾਂ ਨੇ ਘਰੋਂ ਕੱਢਤਾ?
ਬਸ ਜੀ, ਮੈਨੂੰ ਕਹਿੰਦੇ ਭਾਈ ਮੇਰੇ ਕੋਲ ਕਮਾਈ ਹੈ ਨਹੀਂ, ਆਪਣੀ ਕਮਾਈ ਕਰ, ਖਾ ਪੀ ਐਸ਼ ਕਰ।
ਹਾਂ। ਹਾਂ। ਤੇ ਜਿਹੜੀ ਤੂੰ ਪੈਗ ਸ਼ਰਾਬ ਪੀਣਾ ਉਹ ਛੱਡ ਨਹੀਂ ਸਕਦਾ?
ਮੈਂ ਸ਼ਰਾਬ ਨਹੀਂ ਪੀਂਦਾ ਜੀ।
ਹੁਣ ਨਹੀਂ ਪੀਂਦਾ, ਪਹਿਲਾਂ ਪੀਂਦਾ ਸੀ?
ਨਹੀਂ ਜੀ, ਬਿਲਕੁਲ ਨਹੀਂ ਨਸ਼ਾ ਕਰਦਾ ਸੀ।
ਕੀ ਨਸ਼ਾ ਕਰਦਾ ਸੀ ਫਿਰ? ਕੀ ਕਰਦਾ ਸੀ ਫਿਰ?
ਨਾ।
ਫਿਰ ਤੇਰੀ ਆਪਦੀ ਕਮਾਈ ਦੇ ਪੈਸੇ ਕਿੱਧਰ ਗਏ ਤੇਰੇ?
ਮੇਰੇ ਆਪਣੀ ਕਮਾਈ ਦੇ ਪੈਸੇ ਵੀ ਉਹਨਾਂ ਦੇ ਘਰੇ ਹੀ ਜਾਂਦੇ ਸੀ।
ਤੇ ਘਰ ਵਾਲੀ ਤੇਰੀ ਕੀ ਕਹਿੰਦੀ ਆ?
ਉਹ ਵੀ ਕਹਿੰਦੇ ਭਾਈ ਸਾਡੇ ਕੋਲ ਹੈ ਨਹੀਂ।
ਉਹ ਤਾਂ ਕਹਿੰਦੀ ਮੈਂ ਬਹੁਤ ਸੰਭਾਲਿਆ ਤੈਨੂੰ, ਉਹ ਤਾਂ ਕਹਿੰਦੀ ਮੈਂ ਬਹੁਤ ਸੇਵਾ ਕੀਤੀ ਆ।
ਮਹਾਰਾਜ, ਮੈਂ ਝੂਠ ਨਹੀਂ ਕਹਿੰਦਾ। ਮੈਨੂੰ ਤੁਸੀਂ ਜਾਮਣ ਚਲਾ ਦਿਓ, ਮੈਨੂੰ ਜਾਗ ਚਲਾ ਦਿਓ।
ਪਰ ਉਹ ਕੀ ਕਹਿ ਰਹੇ ਆ, ਗੁਰਦੀਪ ਕਹਿ ਰਿਹਾ ਵੀ ਸਾਡੇ ਪਿਓ 'ਚ ਗਲਤੀ ਆ।
ਮੈਨੂੰ ਦੱਸੋ ਮੇਰੇ ਕਾਹਦੀ ਗਲਤੀ ਹੈ? ਮੈਂ ਇਹੀ ਕਮਾ ਕੇ ਖਾਂਦਾ ਰਿਹਾ, ਮੈਂ ਝੂਠ ਨਹੀਂ ਬੋਲਦਾ ਜੀ। ਮੈਂ ਆਪਣੇ ਜੋਗੇ ਪੈਸੇ ਵੀ ਆਪਣੀ ਜੇਬ 'ਚ ਨਹੀਂ ਰੱਖਦਾ। ਆਏ ਹੋਏ।
ਨਹੀਂ ਫਿਰ ਐਡੀ ਨਫ਼ਰਤ ਕੀ ਹੋ ਗਈ ਤੈਨੂੰ, ਘਰੋਂ ਕਾਹਤੋਂ ਕੱਢਤਾ ਉਹਨਾਂ ਨੇ?
ਮੈਨੂੰ ਕਹਿੰਦੇ ਤੂੰ ਜਾ ਭਾਈ, ਜਿੱਥੇ ਤੇਰਾ ਇਲਾਜ ਕਰਦੇ ਤੂੰ ਉੱਥੇ ਆਪਣਾ ਇਲਾਜ ਕਰਾ, ਪਰ ਸਾਡੇ ਕੋਲ ਚਲੇ ਆ।
ਤੇ ਤੂੰ ਆਪਦਾ ਘਰ ਛੱਡਤਾ? ਘਰ ਤਾਂ ਤੇਰਾ ਹੀ ਸੀ।
ਮਹਾਰਾਜ, ਜੇ ਮੇਰਾ ਘਰ ਹੁੰਦਾ ਮੈਂ ਕਿਉਂ ਛੱਡਦਾ?
ਤੇ ਉਹ ਘਰ ਕਿਹਨੇ ਬਣਾਇਆ ਜੀ ਰਹਿੰਦਾ ਉਹ?
ਮੈਂ ਰਹਿੰਦਾ ਸੀ, ਘਰ ਵੀ ਮੈਂ ਹੀ ਬਣਾਇਆ ਸੀ, ਸਭ ਕੁਝ ਮੈਂ ਹੀ ਕੀਤਾ।
ਫਿਰ?
10-12 ਲੱਖ ਰੁਪਈਆ ਮੈਂ ਵੀ ਲਾਇਆ, ਮੈਂ ਵੀ ਆਪਣੇ ਸੰਦਾਜ਼ ਲਈ ਦੇਖਿਆ, ਮੈਂ ਵੀ ਆਪਣੇ ਲਈ ਆਪਣੀ ਮਨ ਮਰਜ਼ੀ ਲਈ ਲਾਇਆ, ਪਰ ਮੇਰੀ ਕਿਸੇ ਨੇ ਨਹੀਂ ਸੁਣੀ। ਮੈਨੂੰ ਕਹਿੰਦੇ ਚਲਿਆ ਜਾ ਬਸ।
ਇਹ ਜੀ ਕੀ, ਉਹੀ ਤੇ ਗੱਲ ਕਰਦਾ ਵੀ ਇਹ ਜੀ ਕਿਹੜੀ ਗੱਲ ਹੋ ਗਈ?
ਹਾਏ, ਮੈਂ ਮਹਾਰਾਜ, ਹਾਏ ਹਾਏ,
ਆਓ ਚੱਕ ਕੇ ਬਾਪੂ ਨੂੰ ਬੈੱਡ ਤੇ ਪਾਓ ਕਾਕਾ ਚੱਕ। ਲੁਧਿਆਣੇ ਬਾਪੂ ਕਿਹੜੇ ਮਹੱਲੇ 'ਚ ਰਹਿੰਦਾ? ਘਰ ਤੇਰਾ ਕਿੱਥੇ ਆ?
ਮੇਰਾ ਕੋਈ ਮਹੱਲਾ ਨਹੀਂ ਭਾਈ,
ਓਏ ਹੁਣ ਨਹੀਂ ਹੈਗਾ ਘਰੋਂ ਕਿੱਥੇ ਮਹੱਲੇ 'ਚ ਕਿੱਥੇ ਦੱਸ, ਲੁਧਿਆਣੇ ਕਿੱਥੇ ਆ?
ਮੈਂ ਸੱਚੀ ਗੱਲ ਕਰਦਾ ਜੀ।
ਹਾਂ, ਕੋਈ ਨਾ ਬਾਪੂ, ਅਸੀਂ ਤੇਰੇ ਪੁੱਤ ਆ ਨਾ, ਅਸੀਂ ਤੇਰੇ ਪੁੱਤ ਆ।
ਮੇਰਾ ਜਿੱਧਰ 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 ਵੀ ਮੇਰਾ ਪਤਾ ਤਾਂ ਲੱਗਿਆ, ਮੈਂ ਤੁਹਾਨੂੰ ਉਤਨੀ ਦਾ ਦਊਂਗਾ।
ਨਹੀਂ ਬਾਪੂ, ਜਿਹੜਾ 10-12 ਲੱਖ ਲਾ ਕੇ ਤੂੰ ਘਰ ਬਣਾਇਆ, ਕਿੰਨਾ ਸੋਹਣਾ ਘਰ ਬਣਾਇਆ, ਕਿੰਨੀ ਮਿਹਨਤ ਕੀਤੀ, ਕਿਵੇਂ ਤੂੰ ਲੱਕੜ ਦਾ ਕੰਮ ਕਰ ਕਰਕੇ ਦਿਨ ਰਾਤ ਕੰਮ ਕੀਤਾ।
ਪਰ ਮਹਾਰਾਜ, ਮੈਂ ਮਰਦਾ ਰਿਹਾ, ਮੈਂ ਪੁੱਛਦਾ ਰਿਹਾ, ਪਰ ਮੇਰਾ ਕਿਸੇ ਨੇ ਨਹੀਂ ਸੁਣੀ।
ਹਾਂ, ਫੇਰ? ਕੋਈ ਨਾ।
ਆਏ ਓਏ।
ਤੇਰੇ ਮੁੰਡੇ ਦਾ ਨਾਂ ਗੁਰਦੀਪ ਆ?
ਆਏ। ਹਾਂਜੀ।
ਠੀਕ ਆ, ਉਹ ਕੀ ਕਰਦਾ?
ਆਮ ਟੈਕਸੀਆਂ ਚਲਾਉਂਦਾ ਹੈ।
ਟੈਕਸੀ ਚਲਾਉਂਦਾ।
ਸਭ ਮਾਰਨ ਵਾਲੇ।
ਕੋਈ ਨਾ ਬਾਪੂ।
ਆਏ ਓਏ।
ਨਹੀਂ, ਤੇਰਾ ਪੁੱਤ ਆ ਗੁਰਦੀਪ, ਤੈਨੂੰ ਕਿੰਨਾ ਪਿਆਰ ਕਰਦਾ।
ਆਏ। ਆਏ ਆਏ, ਮੈਨੂੰ ਮੈਨੂੰ ਸਾਰੇ ਚੱਕ ਕੇ ਬੜੇ ਮਾਰਨਾ ਚਾਹੁੰਦੇ ਨੇ।
ਆਕਸੀਜਨ ਲਾਓ। ਪੂਰੀ ਹੋ ਗਈ।
ਆਏ ਆਏ ਰੱਬਾ।
ਬਾਪੂ, ਤੇਰਾ ਘਰ ਕਿੱਥੇ ਆ ਜੇ ਸੁਨੇਹਾ ਲਵਾਉਣਾ ਹੋਵੇ ਘਰੇ?
ਬਾਬਾ ਜੀ, ਮੇਰਾ ਕੋਈ ਘਰ ਨਹੀਂ ਹੈਗਾ। ਮੈਂ ਕਿਉਂ ਨਹੀਂ ਮੰਨਦਾ? ਮੇਰੀ ਕੁਛ ਵੀ ਨਹੀਂ ਹੈਗਾ। ਮੈਨੂੰ ਮਹਾਰਾਜ ਇੱਥੇ ਹੀ ਰੱਖ ਲਓ, ਮੈਂ ਇੱਥੇ ਹੀ ਰਹਿਣਾ ਚਾਹੁੰਦਾ।
ਕੋਈ ਨਾ ਬਾਪੂ, ਕੋਈ ਨਾ, ਕੋਈ ਨਾ।
ਹਾਏ। ਹਾਏ।
ਆਰਾਮ ਨਾਲ ਸਾਹ ਲੈ ਬਸ, waheguru waheguru ਕਰ, waheguru.
ਮੈਨੂੰ ਦਮ ਚੜ੍ਹਦਾ।
ਕੋਈ ਨਾ, ਬਸ ਆਰਾਮ ਨਾਲ ਬੋਲਣਾ, ਬੋਲਣਾ, ਬਸ ਬੋਲਣਾ ਨਹੀਂ ਹੁਣ, ਚੁੱਪ ਕਰ ਜਾ।
ਹਾਏ। ਹਾਏ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਹਾਏ।
Waheguru waheguru.
ਹਾਏ। Waheguru.
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ।
Waheguru.
ਬਾਪੂ ਜੀ ਆਪਣਾ ਨਾਂ ਗੁਰਸੇਵਕ ਸਿੰਘ ਦੱਸਦੇ ਆ, ਹੋਰ ਕੁਝ ਵੀ ਦੱਸ ਨਹੀਂ ਰਹੇ। ਪਲੀਜ਼ ਬਾਪੂ ਜੀ ਦੀ ਵੀਡੀਓ ਦੇਖ ਕੇ ਤੁਸੀਂ ਇਹ ਫੋਟੋ ਨੂੰ ਪਹਿਚਾਣੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਬਾਪੂ ਜੀ ਦੇ ਬਾਰੇ 'ਚ ਕੁਝ ਪਤਾ ਲੱਗ ਸਕੇ। ਬਾਪੂ ਜੀ ਸਾਡੇ ਸੁਪਨਿਆਂ ਦੇ ਘਰ ਆਏ, ਕੋਈ ਇਹਨਾਂ ਨੂੰ ਛੱਡ ਗਿਆ ਠੰਡ ਦੇ ਵਿੱਚ। ਅਸੀਂ ਪੁੱਛ ਰਹੇ ਸੀ ਨਾਮ ਪਤਾ ਕੁਛ, ਬਾਪੂ ਜੀ ਦੱਸਣ ਨੂੰ ਤਿਆਰ ਨਹੀਂ। ਬਸ ਇੱਕੋ ਹੀ ਗੱਲ ਕਹੀ ਇਹਨੇ, ਮੇਰਾ ਇਸ ਦੁਨੀਆ ਤੇ ਕੋਈ ਨਹੀਂ। ਹੁਣ ਬੜਾ ਕਰੇਦ ਕਰੇਦ ਕੇ ਬੜੇ ਤਰੀਕੇ ਨਾਲ ਪੁੱਛਣ ਦੀ ਕੋਸ਼ਿਸ਼ ਕੀਤੀ। ਬਾਪੂ ਨੇ ਦੱਸਿਆ ਮੇਰਾ ਘਰ ਵੀ ਆ, ਮੈਂ 10-12 ਲੱਖ ਘਰ ਤੇ ਲਾਇਆ ਸੀ, ਮੇਰਾ ਬੇਟਾ ਟੈਕਸੀ ਚਲਾਉਂਦਾ, ਗੁਰਦੀਪ ਨਾਮ ਆ ਉਹਦਾ, ਵਾਈਫ ਦਾ ਨਾਮ ਬਲਜੀਤ ਦੱਸਦੇ, ਪਰ ਐਡਰੈਸ ਨਹੀਂ ਦੱਸ ਰਹੇ। ਹੈ ਲੁਧਿਆਣੇ ਦੇ ਰਹਿਣ ਵਾਲੇ ਆ। ਜਿਹੜੇ ਬਾਪੂ ਦਾ ਪਰਸ ਮਿਲਿਆ, ਇਹਦੇ ਵਿੱਚੋਂ ਕੋਈ ਆਇਡੈਂਟੀ ਕਾਰਡ ਨਹੀਂ ਮਿਲਿਆ, ਕੁਛ ਨਹੀਂ ਮਿਲਿਆ। ਇੱਕ ਡਾਕਟਰ ਦੀ ਆਹ ਮਿਲੀ ਆ, ਨਿਖਲ ਸਿੰਗਲਾ ਕੋਈ ਡਾਕਟਰ ਨੇ, ਨੋਬਲ ਟਰਸਟ ਸਿਵਲ ਹਸਪਤਾਲ ਲੁਧਿਆਣਾ ਤੋਂ, ਉੱਥੋਂ ਸ਼ਾਇਦ ਇਹਨਾਂ ਦੀ ਕੋਈ ਦਵਾਈ ਚੱਲਦੀ ਆ। ਤੇ ਜੇਬ 'ਚ 501 ਰੁਪਈਆ ਵਾ ਜੇਬ 'ਚ ਬਾਪੂ ਜੀ ਦੇ, ਤੇ ਬਾਪੂ ਜੀ ਦੀ ਇੱਕ ਆ ਫੋਟੋ ਆ ਨਾ। ਪਲੀਜ਼ ਇਸ ਫੋਟੋ ਨੂੰ ਵਾਇਰਲ ਕਰੋ ਵੱਧ ਤੋਂ ਵੱਧ ਤਾਂ ਜੋ ਬਾਪੂ ਨੂੰ ਇਹਦੇ ਆਪਣੇ ਲੱਭ ਸਕਣ। ਤੇ ਬਾਪੂ ਜੀ ਠੰਡ ਦੇ ਕਾਰਨ ਹਾਲਤ ਖਰਾਬ ਆ। ਬਾਪੂ ਜੀ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਆ, ਪਹਿਲਾਂ ਵੀ ਜੇਬ ਚੋਂ ਬੀਪੀ ਦੀਆਂ ਗੋਲੀਆਂ ਵੀ ਨਿਕਲੀਆਂ।
ਇਸ ਟਾਈਮ ਆਕਸੀਜਨ ਵੀ ਘਟੀ ਹੋਈ ਹੈ ਬਾਪੂ ਦੀ, ਬੀਪੀ ਸ਼ੂਗਰ ਵੀ ਡਾਊਨ ਆ, ਸਿਹਤ ਨਹੀਂ ਪੂਰੀ ਠੀਕ ਹੈਗੀ। ਤੇ ਪਲੀਜ਼ ਜਿਹੜੇ ਇਹਨਾਂ ਦਾ ਕੋਈ ਆਪਣਾ ਰਿਸ਼ਤੇਦਾਰ ਭੈਣ ਭਰਾ ਵੀਡੀਓ ਨੂੰ ਦੇਖਦਾ ਤਾਂ ਸਾਡੇ ਨਾਲ ਸੰਪਰਕ ਕਰੋ ਭਾਈ। ਕੋਈ ਖਰਚਾ ਨਹੀਂ ਹੋਣਾ ਹਸਪਤਾਲ 'ਚ ਦਵਾਈਆਂ ਦਾ, ਇਲਾਜ ਦਾ, ਟ੍ਰੀਟਮੈਂਟ ਦਾ, ਉਹ ਅਸੀਂ ਕਰ ਲਾਂਗੇ। ਬਸ ਤੁਸੀਂ ਆ ਕੇ ਮਿਲ ਜਾਓ ਬਾਪੂ ਗੁਰਸੇਵਕ ਸਿੰਘ ਨੂੰ। ਸਾਰੀ ਉਮਰ ਬਾਪੂ ਕਹਿੰਦਾ ਮੈਂ ਕਮਾਈ ਕੀਤੀ ਆ, ਗੱਡੀ ਵੀ ਚਲਾਉਂਦਾ ਸੀ ਤੇ ਕਾਰਪੈਂਟਰ ਵੀ ਆ ਕਹਿੰਦਾ ਮੈਂ, ਤੇ ਮਿਹਨਤ ਕਰ ਕਰਕੇ ਬਾਪੂ ਕਹਿੰਦਾ ਮੈਂ ਘਰ ਬਣਾਇਆ ਵਾ। ਬਸ ਹੁਣ ਪਿੱਛੇ ਉਸ ਤੋਂ ਬਾਅਦ ਕੀ ਗੱਲ ਆ, ਕੌਣ ਸਹੀ ਆ ਕੌਣ ਗਲਤ ਹੈ, ਰੱਬ ਜਾਣਦਾ। ਸ਼ੇਅਰ ਕਰੋ ਵੀਡੀਓ, ਬਾਪੂ ਜੀ ਬਾਰੇ ਕੁਝ ਪਤਾ ਲੱਗ ਸਕੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।